ਪੁੱਤ।
ਮੈਂ ਦੁਕਾਨੇ ਚੱਲੀ ਸੀ ਤੇ ਉੱਥੇ ਕਿੰਨੇ ਸਾਰੇ ਕੁੱਤੇ ਸੀ ਤੇ ਫਿਰ ਉਹ ਆਵਾਜ਼ਾਂ ਕੱਢਣ ਲੱਗ ਪਏ।
ਹੂੰ।
ਮੈਂ ਕਿਹਾ ਚੱਲ ਮੈਂ ਘਰੇ ਚੱਲ ਜਾਣਾ, ਇਹਨਾਂ ਨੇ ਪੈ ਜਾਣਾ। ਤੇ ਫਿਰ ਮੈਂ ਘਰੇ ਚੱਲੀ ਤੇ ਕਿੰਨੇ ਸਾਰੇ ਕੁੱਤੇ ਮੇਰੇ ਪਿੱਛੇ ਭੱਜੇ ਆਏ ਤੇ ਉਹਨਾਂ ਨੇ ਮੈਨੂੰ ਉਠਾ ਲਿਆ ਤੇ ਇੱਕ ਉੱਥੇ ਆਂਟੀ ਸੀ ਤੇ ਉਹਨਾਂ ਨੇ ਮੈਨੂੰ ਬਚਾਇਆ।
ਕਿੰਨੀ ਜਗ੍ਹਾ ਤੁਹਾਡੇ ਟੱਕ ਮਾਰੇ ਪੁੱਤ ਕੁੱਤਿਆਂ ਨੇ?
ਤਿੰਨ ਜਗ੍ਹਾ ਤੇ।
ਫਿਰ ਉਸ ਤੋਂ ਬਾਅਦ ਤੁਹਾਨੂੰ ਫਿਰ ਮੰਮੀ ਆਏ ਲੈਣ ਉੱਥੇ?
ਹਾਂਜੀ।
ਫਿਰ ਹਸਪੀਟਲ ਲੈ ਕੇ ਗਏ ਸੀਗੇ?
ਹਾਂਜੀ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਹਰਸ਼ਵਿੰਦਰ ਕੌਰ ਆ।
ਅ, ਹਰਸ਼ੀ, ਤੁਹਾਡੀ ਬੇਟੀ ਹੈ?
ਹਾਂਜੀ, ਇਹ ਮੇਰੀ ਬੇਟੀ ਆ।
ਕੀ ਨਾਮ ਹੈ?
ਇਹ ਨਾਂ ਇਹਦਾ ਪ੍ਰਭਜੋਤ ਕੌਰ ਆ।
ਕਿੰਨੇ ਸਾਲ ਦੀ ਹੈ?
ਇਹ ਦਸਾਂ ਸਾਲਾਂ ਦੀ ਆ।
ਅੱਛਾ, ਇਹ ਦੱਸੋ ਕਿ ਇਹਨੂੰ ਜਦੋਂ ਕੁੱਤਿਆਂ ਨੇ ਹਮਲਾ ਕੀਤਾ, ਕਦੋਂ ਦੀ ਗੱਲ ਹੈ?
ਇਹ ਉਨੱਤੀ ਤਰੀਕ ਦੀ ਗੱਲ ਆ, ਦੁਪਹਿਰੇ ਤਿੰਨ ਤਿੰਨ ਸਾਢੇ ਤਿੰਨ ਵਜੇ ਦੀ ਗੱਲ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀਗਾ?
ਇਹਨਾਂ ਨੇ ਨੇ ਉੱਥੇ ਰ- ਇਹ ਦੁਕਾਨ ਤੇ ਜਾ ਰਹੀ ਸੀਗੀ, ਇਹਨਾਂ ਨੇ ਫਿਰ ਲਾਗੇ ਇਹ ਜਾਂਦੀ ਪਈ ਸੀ ਤਾਂ ਉਹਨਾਂ ਨੇ ਇਹ ਕੁੱਤਾ ਇੱਕ ਪਿਆ ਇਹਨੂੰ, ਮੁੜ ਕੇ ਇਹ ਮਤਲਬ ਕਿ ਦੌੜੀ, ਉਹ ਦੂਆ ਕੁੱਤਾ ਪੈ ਗਿਆ।
ਹੂੰ। ਹੂੰ। ਅੱਛਾ।
ਫਿਰ ਲਾਗੇ ਗਵਾਂਢੀ ਸੀਗੀ, ਬਾ ਬਾਹਰੋਂ ਆਏ ਸੀ, ਉੱਥੇ ਰਹਿੰਦੇ ਸੀ, ਤੇ ਉਹਨਾਂ ਨੇ ਉਹ ਦੌੜ ਕੇ ਆਏ, ਇੱਕ ਨੇ ਵੱਟਾ ਮਾਰਿਆ, ਇੱਕ ਨੇ ਇੱਟ ਮਾਰੀ, ਫਿਰ ਇਹਨੂੰ ਬਚਾਇਆ।
ਛੁਡਵਾਏ। ਕਿੰਨੀ ਜਗ੍ਹਾ ਜ਼ਖਮ ਹੋਏ ਹੈ ਬੇਟੀ ਦੇ?
ਜ਼ਖਮ ਹੋਇਆ, ਪੈਰ ਸਾਰਾ ਮੱਕੀ ਖਰੁੰਦਿਆ ਹੋਇਆ ਆ, ਗੋਡੇ ਤੇ ਦੋ ਤਿੰਨ ਜਗ੍ਹਾ ਆ, ਕਾਫੀ ਆ, ਤਿੰਨ ਤਿੰਨ ਇੰਚ ਚੌੜੇ, ਦੋ ਦੋ ਇੰਚ ਡੂੰਘੇ ਆ, ਚੂਲੇ ਤੇ ਆ ਤਿੰਨ ਇੰਚ, ਦੋ ਇੰਚ ਡੂੰਘਾ ਆ।
ਹੂੰ। ਹੂੰ।
ਕਾਫੀ ਟਾਈਮ ਲੱਗ ਜਾਣਾ, ਕਮ ਸੇ ਕਮ ਦੋ ਮਹੀਨੇ, ਡੇਢ ਦੋ ਮਹੀਨੇ ਲੱਗ ਜਾਣੇ ਆ ਠੀਕ ਹੋਣ ਵਾਸਤੇ।
ਹੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ?
ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਰਕਾਰ ਨੂੰ ਕੋਈ ਤਾਂ ਕੋਈ ਇਹਦਾ ਹੱਲ ਕੱਢਣਾ ਚਾਹੀਦਾ ਕੁੱਤਿਆਂ ਦਾ, ਕਿ ਅਵਾਰਾ ਕੁੱਤੇ ਬਹੁਤ ਜ਼ਿਆਦਾ ਆ ਤੇ ਸਾਡੀ ਬੇਟੀ ਨੂੰ ਨੀ, ਕਈਆਂ ਨੂੰ ਵੱਢਿਆ ਇਹਨਾਂ ਨੇ, ਤੇ ਇਹਨਾਂ ਦਾ ਜ਼ਰੂਰ ਕੋਈ ਤਾਂ ਕੋਈ ਹੱਲ ਕਰਨਾ ਚਾਹੀਦਾ ਹੈ।
ਭੈਣ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਅ, ਤੁਸੀਂ ਵੀ ਇਸੇ ਪਿੰਡ ਦੇ ਹੋ?
ਹਾਂਜੀ।
ਅੱਛਾ, ਜੇ ਬੱਚੀ ਤੇ ਕੁੱਤਿਆਂ ਨੇ ਅਟੈਕ ਕੀਤਾ ਸੀ, ਕਦੋਂ ਤੁਹਾਨੂੰ ਪਤਾ ਲੱਗਾ, ਕਿੱਦਾਂ ਪਤਾ ਲੱਗਾ ਸੀਗਾ?
ਭਾਜੀ, ਜਦੋਂ ਬੱਚੇ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤਾਂ ਦੌੜ ਕੇ ਮੈਂ ਅੰਦਰੋਂ ਬਾਹਰ ਆਈ ਹਾਂ ਅਤੇ ਕੁੱਤਿਆਂ ਨੇ ਬੱਚੇ ਨੂੰ ਢਾਇਆ ਹੋਇਆ ਸੀਗਾ।
ਹੂੰ। ਹੂੰ। ਕਿੰਨੇ ਕੁੱਤੇ ਸੀਗੇ?
ਤਿੰਨ ਕੁੱਤੇ ਸੀਗੇ।
ਤੇ ਉਸ ਹੂੰ।
ਇੱਕ ਇੱਕ ਨੇ ਅਟੈਕ ਕੀਤਾ ਸੀ ਕੁੜੀ 'ਤੇ, ਦੋ ਇਹਦੇ ਉੱਦਾਂ ਕੁੱਤੇ ਦੇ ਪਿੱਛੇ ਹੀ ਸੀਗੇ।
ਖਿੱਚ ਰਹੇ ਸੀ ਉਹਨਾਂ ਨੂੰ, ਹੈਂ?
ਹਾਂਜੀ, ਅਤੇ ਪੱਥਰ ਮਾਰ ਕੇ ਕੁੜੀ ਨੂੰ ਚੱਕਿਆ ਅਤੇ ਕੁੱਤੇ ਮੈਨੂੰ ਵੀ ਪੈ ਰਹੇ ਸੀਗੇ ਅਤੇ ਫਿਰ ਸਾਡੇ ਨਾਲ ਹੀ ਇੱਕ ਹੋਰ ਭਾਜੀ ਨੇ, ਉਹਨਾਂ ਨੇ ਕੁੱਤੇ 'ਤੇ ਪੱਥਰ ਮਾਰਿਆ ਤਾਂ ਫਿਰ ਬੱਚੇ ਨੂੰ ਅਸੀਂ ਬਚਾਇਆ, ਤਾਂ ਫਿਰ ਇਹਨਾਂ ਦੇ ਮੰਮੀ ਪਾਪਾ ਨੂੰ ਫੋਨ ਕੀਤਾ ਅਤੇ।
ਹੂੰ। ਹੂੰ। ਤੇ ਜੇ ਲੱਗਦਾ ਕੋਈ ਨਾ- ਲਾਗੇ ਨਾ ਹੁੰਦਾ ਤੇ ਬੱਚੀ ਨੂੰ ਮਾਰ ਵੀ ਸਕਦੇ ਸੀ ਜਾਨੋਂ।
ਹਾਂਜੀ, ਮਾਰ ਸਕਦੇ ਸੀ ਭਾਜੀ। ਇੰਨੇ ਜ਼ਿਆਦਾ ਮਤਲਬ ਕੁੱਤੇ, ਉਹ ਕੁੱਤਾ ਹੈ ਹੀ ਬਹੁਤ ਖਤਰਨਾਕ ਹੈ। ਉਹਨੇ ਇੱਕ ਬੱਚੇ ਨੂੰ ਨਹੀਂ, ਕਾਫੀ ਬੱਚਿਆਂ ਨੂੰ ਪਹਿਲਾਂ ਵੀ ਵੱਢਿਆ।
ਤੇ ਕਦੀ ਇਸ ਮਾਮਲੇ 'ਚ ਪਿੰਡ ਵਾਸੀਆਂ ਨੇ ਕਦੀ ਕੋਸ਼ਿਸ਼ ਕਿ ਸਰ ਪੰਚਾਇਤ ਨੇ ਕੋਸ਼ਿਸ਼ ਨਹੀਂ ਕੀਤੀ ਕਿ ਕੁੱਤਿਆਂ ਨੂੰ ਕੁਝ ਹੱਲ ਕਰੀਏ?
ਭਾਜੀ, ਕਿਸੇ ਨੇ ਕਹਿਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਅਤੇ ਹੁਣ ਆਹ ਬੱਚੇ ਨਾਲ ਜ਼ਿਆਦਾ ਹਾਦਸਾ ਵਾਪਰਿਆ ਅਤੇ ਇਸ ਲਈ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਚਲੋ ਹੁਣ ਬੱਚੇ ਦੀ ਮਦਦ ਕਰੋ ਸਾਰੇ ਜਣੇ।
ਤੇ ਕੀ ਹੁਣ ਤੁਸੀਂ ਪੰਜਾਬ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਅਵਾਰਾ ਕੁੱਤਿਆਂ ਦਾ ਜਿਹੜਾ ਕੋਈ ਹੱਲ ਕੀਤਾ ਜਾਵੇ ਅਤੇ ਇਹਦੀ ਕੋਈ ਪੂਰੀ ਖੋਜ ਪੜਤਾਲ ਕਰਨ ਕਿ ਇਹਨਾਂ ਦਾ ਕੋਈ ਐਕਸ਼ਨ ਲਿੱਤਾ ਜਾਵੇ ਅਤੇ।